ਦੋਸਤੋ, ਅੱਜ ਦੀ ਇਹ ਮੈਂ ਕਹਾਣੀ ਸ਼ੁਰੂ ਕਰਾਂ ਤੇ ਤੁਸੀਂ ਇਹ ਕਹਾਣੀ 'ਚ ਖੋ ਜਾਓ। ਉਸ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਓ। ਕਿਸੇ ਪਿੰਡ 'ਚ ਇੱਕ ਅਲੀ ਨਾਮ ਦਾ ਮੁੰਡਾ ਰਹਿੰਦਾ ਸੀ। ਅਲੀ ਇੱਕ ਬੜਈ ਦਾ ਕੰਮ ਕਰਦਾ ਸੀ। ਪਿੰਡ ਦੇ ਸਾਰੇ ਲੋਕ ਉਹਨੂੰ ਬੜਾ ਪਿਆਰ ਕਰਦੇ ਸੀ। ਜਦੋਂ ਉਹ ਛੋਟਾ ਸੀ, ਉਸੇ ਵਕਤ ਉਹਦੇ ਮਾਂ-ਬਾਪ ਦੀ ਮੌਤ ਹੋ ਗਈ ਸੀ। ਇਸੇ ਲਈ ਉਹ ਬਿਲਕੁਲ ਇਕੱਲਾ ਸੀ। ਰੋਜ਼ ਸ਼ਾਮ ਨੂੰ ਆਪਣਾ ਕੰਮ ਖਤਮ ਕਰਕੇ ਅਲੀ ਪਿੰਡ ਦੇ ਪੋਖਰ ਦੇ ਕਿਨਾਰੇ ਜਾ ਬਹਿੰਦਾ। ਸੋਚਦਾ, ਕਾਸ਼ ਉਹਦਾ ਵੀ ਕੋਈ ਆਪਣਾ ਘਰ ਹੁੰਦਾ। ਲੈ ਦੇ ਕੇ ਉਹਦੇ ਰਿਸ਼ਤੇਦਾਰਾਂ ਵਿੱਚ ਉਹਦੀ ਇੱਕ ਬੁੱਢੀ ਮਾਸੀ ਸੀ, ਜੋ ਚਾਰ ਪਿੰਡ ਅੱਗੇ ਰਹਿੰਦੀ ਸੀ। ਇੱਕ ਰੋਜ਼ ਅਲੀ ਨੇ ਤੈਅ ਕੀਤਾ ਕਿ ਅੱਜ ਉਹ ਆਪਣੀ ਮਾਸੀ ਨੂੰ ਮਿਲਣ ਜਾਏਗਾ। ਆਖਿਰ ਉਹ ਬੇਚਾਰੀ ਬੁੱਢੀ ਹੋ ਗਈ ਹੋਣੀ ਤੇ ਹੋ ਸਕਦਾ ਹੈ ਬਿਮਾਰ ਵੀ ਹੋਵੇ। ਅਲੀ ਖਿਆਲੀ ਪੁਲਾਵ ਪਕਾਉਣ ਲੱਗਾ ਤੇ ਸੋਚਣ ਲੱਗਿਆ ਕਿ ਉਹਨੂੰ ਦੇਖਦੇ ਹੀ ਉਹਦੀ ਮਾਸੀ ਦੀ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਜਾਣਗੇ। ਅਗਲੇ ਦਿਨ ਸੂਰਜ ਉਗਣ ਤੋਂ ਪਹਿਲੇ ਹੀ ਅਲੀ ਆਪਣੀ ਮਾਸੀ ਦੇ ਘਰ ਨਿਕਲ ਪਿਆ। ਵਿਮਲ, ਜੋ ਕਿ ਇੱਕ ਕੁਮ੍ਹਾਰ ਸੀ ਤੇ ਅਲੀ ਦਾ ਦੋਸਤ ਵੀ, ਉਹਨੇ ਅਲੀ ਨੂੰ ਸਮਝਾਉਣ ਦੀ ਬਹੁਤੀ ਕੋਸ਼ਿਸ਼ ਕੀਤੀ ਤੇ ਕਹਿਣ ਲੱਗਿਆ, ਤੈਨੂੰ ਆਪਣੀ ਮਾਸੀ ਨੂੰ ਮਿਲੇ ਹੋਏ ਕਾਫੀ ਅਰਸਾ ਬੀਤ ਗਿਆ। ਹੋ ਸਕਦਾ ਹੈ ਉਹ ਤੈਨੂੰ ਦੇਖ ਕੇ ਉਨੀ ਖੁਸ਼ ਨਾ ਹੋਵੇ ਜਿੰਨਾ ਤੂੰ ਸੋਚ ਰਿਹਾ ਹੈ। ਮੇਰਾ ਚਚੇਰਾ ਭਰਾ ਉਸੇ ਪਿੰਡ ਵਿੱਚ ਰਹਿੰਦਾ ਹੈ। ਉਹਨੇ ਮੈਨੂੰ ਦੱਸਿਆ ਸੀ ਕਿ ਉਹ ਹੁਣ ਵਿਧਵਾ ਹੋ ਚੁੱਕੀ ਹੈ ਤੇ ਬਹੁਤ ਹੀ ਅਮੀਰ ਵੀ ਹੈ, ਪਰ ਨਾਲ ਹੀ ਉਹ ਬਹੁਤ ਹੀ ਕੰਜੂਸ ਵੀ ਹੈ। ਹੋ ਸਕਦਾ ਹੈ ਤੈਨੂੰ ਦੇਖ ਕੇ ਉਹ ਸੋਚੇ ਕਿ ਤੂੰ ਉਹਦਾ ਪੈਸਾ ਹੜੱਪਣ ਵਾਸਤੇ ਆਇਆ ਹੈ। ਪਰ ਅਲੀ ਤੇ ਜਾਣੇ ਦੀ ਠਾਣ ਕੇ ਬੈਠਾ ਸੀ। ਵਿਮਲ ਦੀ ਗੱਲ ਦਾ ਉਸ 'ਤੇ ਕੋਈ ਅਸਰ ਨਹੀਂ ਹੋਇਆ। ਅਲੀ ਦੇ ਕੋਲ ਕੋਈ ਆਪਣਾ ਗਧਾ ਨਹੀਂ ਸੀ, ਇਸ ਲਈ ਉਹ ਤਪਦੀ ਗਰਮੀ 'ਚ ਸੜਕ 'ਤੇ ਪੈਦਲ ਹੀ ਚਲਿਆ ਜਾ ਰਿਹਾ ਸੀ। ਜਦੋਂ ਸੂਰਜ ਉਹਦੇ ਸਿਰ 'ਤੇ ਚੜ੍ਹ ਆਇਆ ਤਾਂ ਅਲੀ ਇੱਕ ਪੇੜ ਦੇ ਥੱਲੇ ਬਹਿ ਕੇ ਥੋੜ੍ਹਾ ਆਰਾਮ ਕਰਨ ਲੱਗਾ। ਥੱਕਾ ਮਾਂਦਾ, ਭੁੱਖ ਤੋਂ ਬੁਰੇ ਹਾਲ ਅਲੀ ਸ਼ਾਮ ਦੇ ਟਾਈਮ ਆਪਣੀ ਮਾਸੀ ਦੇ ਪਿੰਡ 'ਚ ਪਹੁੰਚ ਗਿਆ। ਪਿੰਡ 'ਚ ਘੁਸਦੇ ਹੀ ਅਲੀ ਨੂੰ ਇੱਕ ਮੋਚੀ ਮਿਲ ਗਿਆ, ਜੋ ਆਪਣੀ ਦੁਕਾਨ ਬੰਦ ਕਰਕੇ ਘਰ ਜਾਣ ਦੀ ਤਿਆਰੀ ਕਰ ਰਿਹਾ ਸੀ। ਜਦੋਂ ਅਲੀ ਨੇ ਉਸ ਨੂੰ ਆਪਣੀ ਮਾਸੀ ਦੇ ਘਰ ਦਾ ਰਸਤਾ ਪੁੱਛਿਆ ਤਾਂ ਮੋਚੀ ਉਹਦੀ ਤਰਫ ਬੜੀ ਹੈਰਾਨੀ ਨਾਲ ਦੇਖਣ ਲੱਗਿਆ। ਫਿਰ ਕਹਿਣ ਲੱਗਾ, ਤੂੰ ਇਸ ਸੜਕ 'ਤੇ ਬਿਲਕੁਲ ਸਿੱਧੇ ਚਲਾ ਜਾ, ਤੈਨੂੰ ਇੱਕ ਬੜਾ ਹੀ ਵੱਡਾ ਘਰ ਦਿਖਾਈ ਦੇਗਾ, ਜਿਹਨੂੰ ਦੇਖ ਕੇ ਲੱਗੇਗਾ ਕਿ ਇਹ ਘਰ ਗਿਰਿਆ ਤੇ ਬਸ ਹੁਣ ਗਿਰਿਆ। ਪਰ ਇਹ ਨਾ ਸੋਚੀਂ ਕਿ ਤੈਨੂੰ ਦੇਖ ਕੇ ਉੱਥੇ ਤੇਰਾ ਬੜਾ ਹੀ ਸਵਾਗਤ ਸਤਿਕਾਰ ਹੋਵੇਗਾ ਜਾਂ ਫਿਰ ਗਰਮਾ ਗਰਮ ਖਾਣਾ ਮਿਲੇਗਾ। ਉਹਨੇ ਅੱਗੇ ਕਿਹਾ, ਉਸ ਘਰ 'ਚ ਇੱਕ ਵਿਧਵਾ ਰਹਿੰਦੀ ਹੈ ਜੋ ਅੱਵਲ ਦਰਜੇ ਦੀ ਕੰਜੂਸ ਹੈ।
ਅਗਰ ਬੱਚੇ ਉਹਦੇ ਬਗੀਚੇ 'ਚ ਗਿਰੇ ਹੋਏ ਫਲ ਵੀ ਉਠਾਉਂਦੇ ਨੇ ਤੇ ਉਹਨਾਂ ਨੂੰ ਨਸਾ ਦਿੰਦੀ ਹੈ। ਹੁਣ ਤਾਂ ਅਲੀ ਬੜੇ ਹੀ ਭਾਰੀ ਕਦਮਾਂ ਦੇ ਨਾਲ ਆਪਣੀ ਮਾਸੀ ਦੇ ਘਰ ਦੀ ਤਰਫ ਚੱਲ ਪਿਆ। ਉਹ ਹੁਣ ਬੜੀ ਹੀ ਪਸ਼ੋ-ਪੇਸ਼ 'ਚ ਸੀਗਾ। ਹੋ ਸਕਦਾ ਹੈ ਵਿਮਲ ਦੀ ਗੱਲ ਸੱਚ ਹੋਵੇ। ਜਦੋਂ ਮਾਸੀ ਦਾ ਘਰ ਨਜ਼ਰ ਆਇਆ ਤਾਂ ਅਲੀ ਦਾ ਦਿਲ ਹੁਣ ਬਹਿਣ ਲੱਗ ਪਿਆ। ਘਰ ਦੀ ਦੀਵਾਰਾਂ ਮਟਮੈਲੇ ਪੀਲੇ ਰੰਗ ਦੀ ਸੀ। ਜਗ੍ਹਾ ਜਗ੍ਹਾ ਉਹਦਾ ਰੰਗ ਉਖੜਿਆ ਪਿਆ ਸੀ। ਖਪਰੈਲ ਟੁੱਟੀ ਹੋਈ ਸੀ ਤੇ ਆਂਗਨ ਵਿੱਚ ਕੂੜਾ ਕਰਕਟ ਜਮ੍ਹਾਂ ਸੀ। ਟੁੱਟੇ ਹੋਏ ਦਰਵਾਜ਼ੇ ਦੇ ਕੋਲ ਇੱਕ ਖੰਭੇ ਦੇ ਨਾਲ ਇੱਕ ਅਧਮਰਾ ਤੇ ਉਦਾਸ ਜਿਹਾ ਗਧਾ ਬੰਧਿਆ ਹੋਇਆ ਸੀ। ਗਧੇ ਦੀ ਪਸਲੀਆਂ ਤੱਕ ਨਜ਼ਰ ਆ ਰਹੀਆਂ ਸੀ। ਉਹਦੀ ਅੱਖਾਂ 'ਚ ਦੇਖ ਕੇ ਅਲੀ ਨੂੰ ਲੱਗਿਆ ਕਿ ਸ਼ਾਇਦ ਇੰਨੀ ਉਦਾਸ ਅੱਖਾਂ ਉਹਨੇ ਪਹਿਲੇ ਕਦੀ ਨਹੀਂ ਦੇਖੀ। ਗਧਾ ਅਲੀ ਦੀ ਓਰ ਐਵੇਂ ਤੱਕਣ ਲੱਗਿਆ ਜਿਵੇਂ ਉਹ ਖਾਣੇ ਲਈ ਭੀਖ ਮੰਗਦਾ ਪਿਆ ਹੋਏ। ਅਲੀ ਨੂੰ ਗਧੇ ਤੇ ਬੜਾ ਹੀ ਤਰਸ ਆਇਆ। ਉਹਨੂੰ ਲੱਗਿਆ ਕਿ ਵਾਪਸ ਜਾ ਕੇ ਪੜੋਸ ਦੀ ਦੁਕਾਨ ਤੋਂ ਥੋੜ੍ਹਾ ਚਾਰਾ ਲੈ ਕੇ ਆਉਣਾ ਚਾਹੀਦਾ ਹੈ। ਅਲੀ ਚਾਰਾ ਲਿਆਇਆ ਤੇ ਉਸ ਗਧੇ ਦੇ ਅੱਗੇ ਫੈਲਾਤਾ। ਗਧਾ ਗਪਾ ਗਪ ਕਰਕੇ ਐਵੇਂ ਖਾਣ ਲੱਗਾ ਮੰਨੋ ਕਈ ਦਿਨ ਗੁਜ਼ਰ ਗਏ, ਉਹਨੇ ਕੁਝ ਖਾਇਆ ਨਾ ਹੋਏ। ਤਈਓ ਇੱਕ ਆਵਾਜ਼ ਆਈ, "ਕੌਣ ਹੈ? ਮੇਰੇ ਗਧੇ ਦੇ ਨਾਲ ਤੇਰਾ ਕੀ ਕੰਮ ਹੈ?" ਅਲੀ ਨੇ ਮੁੜ ਕੇ ਦੇਖਿਆ ਤੇ ਇੱਕ ਸਫੇਦ ਬਾਲਾਂ ਵਾਲੀ ਪਤਲੀ ਜਿਹੀ ਬੁੱਢੀ ਖੜ੍ਹੀ ਸੀ। ਸੋਚਣ ਲੱਗਿਆ, ਅੱਛਾ, ਤੇ ਇਹ ਵੇ ਮੇਰੀ ਮਾਸੀ। ਉਹ ਬੁੱਢੀ ਦੇ ਮੱਥੇ ਤੇ ਗੁੱਸੇ ਦੀ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸੀ। ਅਲੀ ਨੇ ਉਸ ਨੂੰ ਆਪਣਾ ਨਾਮ ਪਤਾ ਦੱਸਿਆ, ਪਰ ਮਾਸੀ ਅਲੀ ਨੂੰ ਮਿਲ ਕੇ ਬਿਲਕੁਲ ਵੀ ਖੁਸ਼ ਨਹੀਂ ਹੋਈ। ਹੋਰ ਜਿਵੇਂ ਕਿ ਵਿਮਲ ਨੇ ਕਿਹਾ ਸੀ, ਮੌਸੀ ਨੂੰ ਲੱਗਿਆ ਕਿ ਅਲੀ ਉਹਦੇ ਪੈਸੇ ਐਂਠਣ ਵਾਸਤੇ ਆਇਆ ਵੇ। ਉਹ ਕਹਿਣ ਲੱਗੀ, "ਮੈਂ ਤੇ ਬੜੀ ਹੀ ਗਰੀਬ ਵਾਂ, ਮੇਰੇ ਕੋਲ ਕੋਈ ਪੈਸਾ ਧੇਲਾ ਨਹੀਂ ਹੈ। ਆਪਣਾ ਹੀ ਪੇਟ ਮੈਂ ਬੜੀ ਮੁਸ਼ਕਲ ਨਾਲ ਭਰਦੀ ਹਾਂ ਤੇ ਮੈਂ ਤੈਨੂੰ ਕੀ ਦੇਵਾਂ? ਬਸ ਤੂੰ ਤੇ ਐਵੇਂ ਹੀ ਮੂੰਹ ਉਠਾ ਕੇ ਮੇਰੇ ਕੋਲ ਆ ਗਿਆ ਵੇ।" ਅਲੀ ਨੂੰ ਤੇ ਬੜਾ ਹੀ ਬੁਰਾ ਲੱਗਾ, ਮਗਰ ਉਹਨੇ ਕੁਝ ਵੀ ਜ਼ਾਹਿਰ ਹੋਣ ਨਹੀਂ ਦਿੱਤਾ। ਉਹਨੂੰ ਤੇ ਬਸ ਥੋੜ੍ਹੀ ਜਿਹੀ ਹਮਦਰਦੀ ਤੇ ਥੋੜ੍ਹਾ ਜਿਹਾ ਪਿਆਰ ਚਾਹੀਦਾ ਸੀ। ਉਸ ਰਾਤ ਜਦੋਂ ਅਲੀ ਰਸੋਈ ਦੇ ਫਰਸ਼ ਤੇ ਸੋਇਆ ਤਾਂ ਉਹਦਾ ਪੇਟ ਖਾਲੀ ਸੀ ਤੇ ਮਨ ਭਰਿਆ ਹੋਇਆ ਸੀ। ਮਾਸੀ ਨੇ ਉਹਨੂੰ ਸਿਰਫ ਇੱਕ ਕਟੋਰੀ ਪਤਲਾ ਦਲੀਆ ਖਾਣ ਨੂੰ ਦਿੱਤਾ ਸੀਗਾ। ਜਦੋਂ ਅਲੀ ਨੇ ਕਿਹਾ ਕਿ ਅਗਲੀ ਸਵੇਰ ਉਹ ਵਾਪਸ ਚਲਾ ਜਾਏਗਾ ਤਾਂ ਇੱਕ ਵਾਰ ਵੀ ਉਹਦੀ ਮਾਸੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਅਗਲੇ ਦਿਨ ਜਦੋਂ ਅਲੀ ਵਾਪਸ ਜਾਣ ਨੂੰ ਤਿਆਰ ਹੋਇਆ ਤੇ ਉਹਦੀ ਮੌਸੀ ਕਹਿਣ ਲੱਗੀ ਕਿ ਅਗਲੇ ਪਿੰਡ ਤੱਕ ਉਹ ਵੀ ਉਹਦੇ ਨਾਲ ਜਾਏਗੀ, ਕਿਉਂਕਿ ਅੱਜ ਮੰਗਲਵਾਰ ਹੈ ਤੇ ਪਿੰਡ 'ਚ ਬਾਜ਼ਾਰ ਲੱਗੇਗਾ ਤੇ ਮੈਂ ਆਪਣੇ ਇਸ ਨਿਖੱਟੂ ਗਧੇ ਨੂੰ ਉੱਥੇ ਵੇਚ ਦਾਂਗੀ। ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ। ਬੇਚਾਰਾ ਗਧਾ ਕੀ ਸੀ, ਹੱਡੀਆਂ ਦਾ ਢਾਂਚਾ ਭਰ ਸੀ। ਅਲੀ ਤੇ ਉਹਦੀ ਮਾਸੀ ਜਿਵੇਂ ਤਿਵੇਂ ਉਹਨੂੰ ਬਾਜ਼ਾਰ ਤੱਕ ਲੈ ਕੇ ਗਏ। ਪਿੰਡ ਭਰ ਦੇ ਲੋਕ ਉੱਥੇ ਜਮ੍ਹਾਂ ਸੀ।
ਦੁਕਾਨਦਾਰ ਤੇ ਖਰੀਦਾਰ ਜ਼ੋਰ-ਜ਼ੋਰ ਦੀ ਚਿੱਲਾ ਕੇ ਆਪਸ 'ਚ ਮੋਲ-ਭਾਵ ਕਰ ਰਹੇ ਸੀ। ਝੁੰਡ ਦੇ ਝੁੰਡ ਦੁਕਾਨਾਂ ਦੇ ਆਸ-ਪਾਸ ਖੜ੍ਹੇ ਤਰ੍ਹਾਂ-ਤਰ੍ਹਾਂ ਦੀ ਚੀਜ਼ਾਂ ਦੇਖ ਰਹੇ ਸੀ। ਚਟਕੀਲੇ ਕੱਪੜੇ, ਸਜੀਲੇ ਮਟਕੇ, ਕਈ ਤਰ੍ਹਾਂ ਦੇ ਫਲ ਤੇ ਸਬਜ਼ੀਆਂ, ਬੱਚਿਆਂ ਦੇ ਲਈ ਲੱਕੜੀ ਦੇ ਖਿਡੌਣੇ। ਅਲੀ ਤੇ ਉਹ ਬੁੱਢੀ ਬਾਜ਼ਾਰ ਦੇ ਵਿੱਚੋਂ ਵਿੱਚ ਆ ਗਏ, ਜਿੱਥੇ ਲੋਕ ਆਪਣੇ-ਆਪਣੇ ਜਾਨਵਰ ਵੇਚ ਰਹੇ ਸੀ। ਆਪਣੀ ਤਿੱਖੀ ਆਵਾਜ਼ ਵਿੱਚ ਮਾਸੀ ਨੇ ਇਹ ਐਲਾਨ ਕੀਤਾ, ਜੋ ਵੀ ਇਸ ਗਧੇ ਦਾ ਸਭ ਤੋਂ ਜ਼ਿਆਦਾ ਦਾਮ ਦੇਗਾ, ਇਹ ਗਧਾ ਉਹਦਾ ਹੋ ਜਾਏਗਾ। ਅਲੀ ਇਹ ਦੇਖ ਕੇ ਬੜਾ ਹੀ ਹੈਰਾਨ ਹੋਇਆ ਕਿ ਕਈ ਵਪਾਰੀ ਉਸ ਗਧੇ ਨੂੰ ਖਰੀਦਣ ਵਾਸਤੇ ਅੱਗੇ ਆਏ ਤੇ ਸਾਰੇ ਬੋਲੀ ਲਗਾਉਣ ਲੱਗੇ। ਤਾਂ ਅਲੀ ਨੂੰ ਇਹ ਅਹਿਸਾਸ ਹੋਇਆ ਕਿ ਦਰਅਸਲ ਗਧਾ ਕਾਫੀ ਹੱਟਾ-ਕੱਟਾ ਤੇ ਚੌੜੀ ਪਿੱਠ ਵਾਲਾ ਸੀ। ਅਗਰ ਉਹਨੂੰ ਠੀਕ ਤਰ੍ਹਾਂ ਤੋਂ ਖਿਲਾਇਆ ਪਿਲਾਇਆ ਜਾਏ ਤੇ ਉਹ ਆਪਣੇ ਮਾਲਕ ਦੇ ਬੜੇ ਹੀ ਕੰਮ ਆ ਸਕਦਾ ਸੀ। ਤਈਓ ਇੱਕ ਧਨਵਾਨ ਵਪਾਰੀ ਅੱਗੇ ਆਇਆ ਤੇ ਉਹਨੇ ਆਪਣੀ ਭਾਰੀ ਆਵਾਜ਼ ਵਿੱਚ ਗਧੇ ਦੀ ਉੱਚੀ ਬੋਲੀ ਲਗਾਈ। ਗਧਾ ਸਿਰ ਉਠਾ ਕੇ ਸਿੱਧਾ ਖੜ੍ਹਾ ਹੋ ਗਿਆ ਤੇ ਅਲੀ ਦੀ ਤਰਫ ਤੱਕਣ ਲੱਗਿਆ। ਐਵੇਂ ਲੱਗਦਾ ਸੀ ਜਿਵੇਂ ਉਹ ਅਲੀ ਦੇ ਅੱਗੇ ਗੁਜ਼ਾਰਿਸ਼ ਕਰ ਰਿਹਾ ਹੋਏ ਕਿ ਮੈਨੂੰ ਖਰੀਦ ਲੈ, ਮੰਨੋ ਇਹ ਕਹਿ ਰਿਹਾ ਹੋਏ ਕਿ ਜਰਾ ਇਸ ਸੇਠ ਦੀ ਤਰਫ ਦੇਖ, ਲੱਗਦਾ ਹੈ ਇਹ ਮੇਰੇ ਤੇ ਖੂਬ ਕੋੜੇ ਬਰਸਾਏਗਾ ਤੇ ਤੇਰੀ ਮਾਸੀ ਤੋਂ ਵੀ ਕਈ ਜ਼ਿਆਦਾ ਮੇਰੀ ਮੁਰੰਮਤ ਕਰੇਗਾ। ਅਲੀ ਇੱਕਦਮ ਬੋਲ ਪਿਆ, ਮੈਂ ਤੇਰਾ ਗਧਾ ਖਰੀਦਾਂਗਾ। ਬੁੱਢੀ ਨੇ ਜਦੋਂ ਦੇਖਿਆ ਕਿ ਅਲੀ ਦਾ ਦਿਲ ਗਧੇ ਤੇ ਆ ਗਿਆ ਹੈ ਤੇ ਉਹ ਉਹਨੂੰ ਕਿਸੇ ਵੀ ਕੀਮਤ ਤੇ ਖਰੀਦਣ ਨੂੰ ਤਿਆਰ ਹੈ, ਤੇ ਅਲੀ ਨੂੰ ਕਹਿਣ ਲੱਗੀ, ਠੀਕ ਹੈ, ਪਰ ਸੇਠ ਦੀ ਲਗਾਈ ਹੋਈ ਬੋਲੀ ਤੋਂ ਪੰਜਾਹ ਰੁਪਏ ਜ਼ਿਆਦਾ ਲਵਾਂਗੀ। ਅਲੀ ਕੋਲ ਬਸ ਇੰਨੇ ਹੀ ਪੈਸੇ ਸੀ, ਪਰ ਅਲੀ ਗਧੇ ਦੀ ਮੂਕ ਪ੍ਰਾਰਥਨਾ ਨੂੰ ਅਣਸੁਣਾ ਨਹੀਂ ਕਰ ਪਾਇਆ ਤੇ ਬੁੱਢੀ ਨੂੰ ਉਹਦੀ ਮੂੰਹ ਮੰਗੀ ਕੀਮਤ ਦੇਤੀ। ਉਸ ਸੁੱਕੇ ਹੋਏ ਗਧੇ ਨੂੰ ਲੈ ਕੇ ਅਲੀ ਆਪਣੇ ਪਿੰਡ ਵਾਪਸ ਆ ਗਿਆ। ਜਿਵੇਂ ਹੀ ਵਿਮਲ ਨੇ ਉਹਨੂੰ ਦੇਖਿਆ ਤੇ ਜ਼ੋਰ ਦੀ ਹੱਸਣ ਲੱਗਿਆ, ਕਹਿਣ ਲੱਗਿਆ, ਮਿਲਣ ਤੇ ਗਿਆ ਸੀ ਆਪਣੀ ਮਾਸੀ ਨੂੰ ਤੇ ਵਾਪਸ ਆ ਰਿਹਾ ਹੈ ਇਹ ਹੱਡੀਆਂ ਦੇ ਢਾਂਚੇ ਨੂੰ ਲੈ ਕੇ। ਉਹਨੇ ਚੁਟਕੀ ਲੈਂਦੇ ਹੋਏ ਕਿਹਾ, ਠੀਕ ਹੈ ਅਲੀ ਭਰਾ, ਅਗਲੀ ਵਾਰ ਮੇਰਾ ਕਹਿਣਾ ਜ਼ਰੂਰ ਮੰਨ ਲਈਂ। ਅਲੀ ਨੇ ਆਪਣੇ ਗਧੇ ਨੂੰ ਭਰ ਪੇਟ ਖਿਲਾਣਾ ਸ਼ੁਰੂ ਕਰਤਾ। ਛੇਤੀ ਹੀ ਗਧਾ ਖੂਬ ਮੋਟਾ ਤਾਜ਼ਾ ਹੋ ਗਿਆ। ਹੁਣ ਅਲੀ ਉਸ ਤੇ ਬੋਝ ਢੋਣ ਲੱਗਿਆ। ਅਲੀ ਹਰ ਵਕਤ ਆਪਣੇ ਗਧੇ ਨਾਲ ਗੱਲਾਂ ਕਰਦਾ ਰਹਿੰਦਾ ਤੇ ਗਧਾ ਵੀ ਨਾ ਸਿਰਫ ਅਲੀ ਦੇ ਸ਼ਬਦਾਂ ਨੂੰ ਸਮਝਦਾ ਸੀ, ਬਲਕਿ ਉਹਦੇ ਜਜ਼ਬਾਤਾਂ ਨੂੰ ਵੀ ਖੂਬ ਸਮਝਦਾ ਸੀ। ਅਲੀ ਨੂੰ ਵੀ ਗਧੇ ਨੂੰ ਖਰੀਦਣ ਦਾ ਕੋਈ ਪਛਤਾਵਾ ਨਹੀਂ ਸੀ। ਉਹ ਅਲੀ ਦੀ ਜ਼ਿੰਦਗੀ ਦਾ ਇੱਕ ਬੜਾ ਹੀ ਅਹਿਮ ਹਿੱਸਾ ਬਣ ਚੁੱਕਿਆ ਸੀ। ਹੁਣ ਸ਼ਾਮ ਨੂੰ ਜਦੋਂ ਸਾਰੇ ਪਿੰਡ ਵਾਲੇ ਆਪਣੇ ਆਪਣੇ ਘਰ ਚਲੇ ਜਾਂਦੇ ਤਾਂ ਅਲੀ ਨੂੰ ਇਕੱਲਾਪਨ ਮਹਿਸੂਸ ਨਹੀਂ ਹੁੰਦਾ ਸੀ। ਕੁਝ ਮਹੀਨਿਆਂ ਤੋਂ ਬਾਅਦ ਅਲੀ ਨੂੰ ਆਪਣੀ ਮਾਸੀ ਦੇ ਦੇਹਾਂਤ ਦੀ ਖਬਰ ਮਿਲੀ। ਅਲੀ ਨੂੰ ਲੱਗਿਆ ਕਿ ਮਾਸੀ ਦਾ ਅੰਤਿਮ ਸੰਸਕਾਰ ਕਰਨ ਦਾ ਜ਼ਿੰਮਾ ਉਹਦਾ ਹੀ ਹੈ। ਆਪਣੇ ਗਧੇ ਤੇ ਸਵਾਰ ਹੋ ਕੇ ਅੰਤਿਮ ਸੰਸਕਾਰ ਦੀ ਸਾਰੀ ਤਿਆਰੀਆਂ ਕਰਨ ਵਾਸਤੇ ਅਲੀ ਨਿਕਲ ਪਿਆ। ਕਿਰਿਆ ਕਰਮ ਕਰਨ ਤੋਂ ਬਾਅਦ ਅਲੀ ਨੇ ਆਖਰੀ ਵਾਰ ਆਪਣੀ ਮਾਸੀ ਦੇ ਘਰ ਰਾਤ ਬਿਤਾਈ। ਉਹ ਗਧੇ ਦੀ ਰੱਸੀ ਖੋਲ੍ਹਣ ਵਾਸਤੇ ਬਰਾਮਦੇ 'ਚ ਗਿਆ।
ਗਧਾ ਸਵੇਰੇ ਤੋਂ ਹੀ ਬੇਚੈਨ ਸੀ ਤੇ ਅਲੀ ਨੂੰ ਐਵੇਂ ਮਹਿਸੂਸ ਹੋ ਰਿਹਾ ਸੀ ਮੰਨੋ ਗਧੇ ਨੂੰ ਮਾਸੀ ਦੇ ਬੁਰੇ ਵਰਤਾਵ ਦੀ ਪਿਛਲੀ ਗੱਲਾਂ ਯਾਦ ਆ ਰਹੀ ਹੋਵੇ। ਜਿਵੇਂ ਹੀ ਅਲੀ ਨੇ ਰੱਸੀ ਖੋਲ੍ਹੀ, ਗਧਾ ਆਂਗਨ ਦੇ ਦੂਸਰੇ ਕਿਨਾਰੇ 'ਚ ਜਾ ਕੇ ਆਪਣੇ ਖੁਰਾਂ ਦੇ ਨਾਲ ਜ਼ਮੀਨ ਖੋਦਣ ਲੱਗਿਆ। ਅਲੀ ਨੇ ਸੋਚਿਆ ਸ਼ਾਇਦ ਭੁੱਖਾ ਹੈ। ਉਹਨੇ ਉਹਦੇ ਸਾਹਮਣੇ ਹਰੀ ਘਾਸ ਫੈਲਾਤੀ, ਪਰ ਗਧਾ ਜ਼ਮੀਨ ਹੀ ਖੋਦਦਾ ਰਿਹਾ। ਫਿਰ ਅਲੀ ਨੇ ਸੋਚਿਆ ਕਿ ਸ਼ਾਇਦ ਪਿਆਸਾ ਹੈ। ਉਹਨੇ ਗਧੇ ਨੂੰ ਪਾਣੀ ਦਿੱਤਾ, ਪਰ ਗਧੇ ਨੇ ਪਾਣੀ ਨਹੀਂ ਪੀਤਾ ਤੇ ਜ਼ਮੀਨ ਖੋਦਦਾ ਰਿਹਾ। ਅਲੀ ਬੇਚਾਰਾ ਥੱਕਿਆ ਹੋਇਆ ਸੀ। ਉਹਨੇ ਚਿੜ ਕੇ ਪੁੱਛਿਆ, ਆਖਿਰ ਤੈਨੂੰ ਕੀ ਚਾਹੀਦਾ ਹੈ? ਗਧਾ ਬੇਚਾਰਾ ਕੀ ਬੋਲਦਾ, ਉੱਥੇ ਹੀ ਖੜ੍ਹਾ ਰਿਹਾ। ਅਚਾਨਕ ਅਲੀ ਦੇ ਦਿਮਾਗ 'ਚ ਫਾਵੜੇ ਦਾ ਖਿਆਲ ਆਇਆ। ਰਾਤ ਦੇ ਇਸ ਵੇਲੇ ਮੈਨੂੰ ਫਾਵੜੇ ਦੀ ਕੀ ਜ਼ਰੂਰਤ ਹੈ? ਉਹਨੇ ਆਪਣੇ ਆਪ ਨੂੰ ਪੁੱਛਿਆ। ਉਹਦੇ ਦਿਮਾਗ 'ਚ ਇੱਕ ਬੜੀ ਜ਼ਬਰਦਸਤ ਗੱਲ ਆਈ ਕਿ ਇਹ ਗਧਾ ਮੈਨੂੰ ਕੁਝ ਦੱਸਣਾ ਚਾਹ ਰਿਹਾ ਹੈ? ਕੀ ਇਹ ਇਸ ਜ਼ਮੀਨ ਨੂੰ ਖੋਦਣ ਦੀ ਗੁਜ਼ਾਰਿਸ਼ ਕਰ ਰਿਹਾ ਹੈ? ਅਲੀ ਉਸ ਜਗ੍ਹਾ ਤੇ ਤੇਜ਼ੀ ਨਾਲ ਫਾਵੜਾ ਚਲਾਉਣ ਲੱਗਿਆ ਜਿੱਥੇ ਪਹਿਲੇ ਗਧਾ ਖੋਦ ਰਿਹਾ ਸੀ। ਉਹਨੇ ਕੁਝ ਹੀ ਫੁੱਟ ਖੋਦਿਆ, ਉਹਦਾ ਫਾਵੜਾ ਕਿਸੇ ਸਖਤ ਚੀਜ਼ ਦੇ ਨਾਲ ਟਕਰਾਇਆ। ਟੰਨ ਦੀ ਆਵਾਜ਼ ਹੋਈ। ਅਲੀ ਜਲਦੀ-ਜਲਦੀ ਹੱਥ ਚਲਾਉਣ ਲੱਗਾ ਤਾਂ ਉਸ ਨੂੰ ਇੱਕ ਲੋਹੇ ਦਾ ਸੰਦੂਕ ਦਿਖਾਈ ਦਿੱਤਾ। ਸੰਦੂਕ ਦੇ ਨਾਲ ਇੱਕ ਰੱਸੀ ਬੰਨ੍ਹੀ ਹੋਈ ਸੀ। ਰੱਸੀ ਖਿੱਚ ਕੇ ਅਲੀ ਨੇ ਸੰਦੂਕ ਨੂੰ ਬਾਹਰ ਕੱਢਿਆ। ਸੰਦੂਕ ਨੂੰ ਖੋਲ੍ਹਦੇ ਹੀ ਅਲੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਪੂਰਾ ਸੰਦੂਕ ਚਾਂਦੀ ਦੇ ਬਰਤਨਾਂ ਦੇ ਨਾਲ ਤੇ ਸੋਨੇ ਦੇ ਗਹਿਣਿਆਂ ਦੇ ਨਾਲ ਭਰਿਆ ਪਿਆ ਸੀ। ਅਲੀ ਸਮਝ ਗਿਆ ਕਿ ਇਸ ਸੰਦੂਕ 'ਚ ਮੇਰੀ ਮਾਸੀ ਨੇ ਆਪਣੀ ਤਮਾਮ ਦੌਲਤ ਛਿਪਾ ਕੇ ਰੱਖੀ ਸੀ। ਮਾਸੀ ਨੇ ਜਦੋਂ ਇਸ ਨੂੰ ਜ਼ਮੀਨ 'ਚ ਗੱਡਿਆ ਹੋਣਾ ਤਾਂ ਗਧੇ ਨੇ ਇਹਨੂੰ ਦੇਖ ਲਿਆ ਹੋਣਾ। ਅਲੀ ਨੇ ਆਪਣੀ ਬਾਜੂਆਂ ਆਪਣੇ ਗਧੇ ਦੇ ਗਲੇ 'ਚ ਪਾਤੀ ਤੇ ਕਹਿਣ ਲੱਗਾ, ਮੇਰੇ ਦੋਸਤ, ਤੇਰਾ ਸ਼ੁਕਰੀਆ ਮੈਂ ਕਿਵੇਂ ਅਦਾ ਕਰਾਂ? ਅੱਜ ਅਲੀ ਬਹੁਤ ਹੀ ਖੁਸ਼ ਸੀ। ਗਧਾ ਵੀ ਆਪਣੀ ਅੱਖਾਂ ਤੋਂ ਅਲੀ ਦੇ ਪ੍ਰਤੀ ਆਭਾਰ ਪ੍ਰਗਟ ਕਰ ਰਿਹਾ ਸੀ। ਅਲੀ ਨੇ ਉਹ ਸੰਦੂਕ ਆਪਣੇ ਗਧੇ ਦੀ ਪਿੱਠ ਤੇ ਰੱਖਿਆ ਤੇ ਆਪਣੇ ਪਿੰਡ ਵਾਪਸ ਲੌਟ ਆਇਆ। ਉਸਨੇ ਇੱਕ ਦੁਕਾਨ ਖੋਲ੍ਹੀ ਤੇ ਜਲਦੀ ਹੀ ਉਹ ਕਾਮਯਾਬ ਹੋ ਗਿਆ ਤੇ ਇੱਕ ਇਮਾਨਦਾਰ ਦੁਕਾਨਦਾਰ ਦੇ ਰੂਪ 'ਚ ਉਹਦੀ ਪਹਿਚਾਣ ਬਣ ਗਈ। ਪਰ ਉਹ ਕਦੇ ਨਹੀਂ ਭੁੱਲਿਆ ਕਿ ਇਹ ਸਾਰਾ ਕੁਝ ਉਹਦੇ ਗਧੇ ਦੇ ਕਾਰਨ ਹੀ ਹੋਇਆ ਸੀ। ਤੇ ਦੋਸਤੋ, ਕਹਾਣੀ ਅਗਰ ਪਸੰਦ ਆਈ ਹੋਵੇ ਤੇ ਇਹਨੂੰ ਲਾਈਕ ਕਰੋ, ਆਪਣੇ ਅੱਛੇ ਅੱਛੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।